ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ ਅਮਰ ਬਾਈ ਦਾ ਨਾਮ ਅਤੇ ਦੋ ਬਾਈ ਦੇ ਕੋਲੇ ਜਾਨਵਰ ਆ। ਦੋਵਾਂ ਜਾਨਵਰਾਂ ਦੀ ਡਿਟੇਲ ਜਾਣਾਂਗੇ ਮਿੱਤਰੋ। ਦੋਵੇਂ ਵਹਿੜਾਂ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ ਹੋਣਗੀਆਂ ਮਿੱਤਰੋ, ਸੋਹਣੀਆਂ ਸੁਨੱਖੀਆਂ ਹੋਣਗੀਆਂ। ਕਰਦੇ ਬਾਈ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਵਿਧੀ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ, ਆਪਣੀ ਸੁਣਾਓ।
ਸਿਹਤਾਂ ਦੇ ਪਰਿਵਾਰ ਵੀਰੇ ਠੀਕ ਹੈ।
ਹਾਂਜੀ ਹਾਂਜੀ, ਵਧੀਆ ਬਾਈ।
ਜਾਨਵਰ ਦੋ ਅੱਜ ਵੀਰੇ ਹਨਾ?
ਹਾਂਜੀ ਬਾਈ।
ਪਹਿਲੇ ਨੰਬਰ ਤੇ ਡੱਬੀ ਵਹਿੜ ਆ ਜਿਹੜੀ, ਕੀ ਡਿਟੇਲ ਆ ਵੀਰੇ ਦੀ?
ਇਹ ਵੀਰੇ ਪਹਿਲਾ ਸੂਆ ਸੂਈ ਆ ਤੇ ਕੱਲ ਰਾਤ ਸੂਈ ਹੈ।
ਠੀਕ ਹੈ ਵੀਰੇ, ਕੱਲ ਰਾਤ ਸੂਈ ਹੈ।
ਹਾਂਜੀ, ਵੱਛਾ ਬਾਈ।
ਬੱਚਾ ਦੇਗੀ ਕਿ ਬੱਚੀ ਵੀਰੇ? ਆਹ ਬੱਚਾ ਡੱਬਾ ਹੈ।
ਹਾਂਜੀ,
ਠੀਕ ਹੈ, ਕਿੰਨਾ ਕੁ ਬੋਲਾ ਹੋਊਗਾ ਹੁਣ ਵੀਰੇ?
ਸੁਬਾਹ ਵੀਰੇ ਆਪਾਂ 5 ਕਿਲੋ ਦੁੱਧ ਕੱਢਿਆ ਇਹਦਾ।
ਠੀਕ ਹੈ ਵੀਰੇ, ਠੀਕ ਹੈ। ਤੇਰੇ ਹਿਸਾਬ ਨਾਲ ਦੇ ਦੂਗੀ 15-16 ਕਿਲੋ ਦੁੱਧ?
ਦੇਊਗੀ ਦੇਊਗੀ, ਆਰਾਮ ਨਾਲ ਹੀ ਦੇ ਦੇਣਾ।
ਚੋਣ ਚਾਣ ਨੂੰ ਠੰਡੀ ਹੈ ਵੈੜ ਵੀਰੇ?
ਬੇਫਿਕਰ ਬੈਂ ਬਹਿ ਜਾ ਭਲਾ ਥੱਲੇ ਬੇਲੇ।
ਠੀਕ ਹੈ ਬਾਈ, ਠੀਕ ਹੈ ਵੀਰੇ, ਓਕੇ। ਤੂੰ ਆ ਵੀ ਕ੍ਰਾਸ ਗਈ ਥੋੜੀ ਜਿਹੀ ਨਾ, ਗਰਮੀ ਵੀ ਨਹੀਂ ਮਨਾਉਂਦੀ।
ਹਾਂ, ਨਹੀਂ ਬਣਾਉਂਦੇ।
ਨਹੀਂ ਠੀਕ ਹੈ ਵੀਰੇ, ਓਕੇ। ਲੈ ਦੇਖੋ ਮਿੱਤਰੋ ਕਿਹੜਾ। ਠੀਕ ਹੈ ਬਾਈ। ਅੱਛਾ ਦੀ ਬਾਈ, ਚੋਣ ਚਾਣ ਨੂੰ ਓਕੇ ਜਾਵਾਂ?
ਹਾਂ ਬਈ, ਧਾਰਾਂ ਮਾਰ ਕੇ ਦਿਖਾ ਦਿੰਦੇ ਆਪਾਂ ਬਾਕੀ।
ਠੀਕ ਹੈ ਬਾਈ, ਠੀਕ ਹੈ ਵੀਰੇ। ਕਿੰਨੇ ਦੀ ਦੇ ਗਿਆ ਦੀ ਬਾਈ ਇਹ?
ਇਹਦਾ ਰੇਟ 60,000 ਰੁਪਇਆ ਕਰਦੇ ਬਈ ਆਪਾਂ, ਮੁੱਲ 60,000 ਰੁਪਇਆ ਕਰਦੇ ਇਹਦਾ ਆਪਾਂ।
ਹੈਂ, ਦੇਣੀ ਕਿੰਨੇ ਦੀ ਆ? ਹਾਂ ਨਾ ਮੇਰਾ ਮਾਨ ਦੱਸ।
ਕੋਈ ਨੀ, ਕਰ ਦਾਂਗੇ ਮਾਨ ਤੈਨੂੰ ਬਈ।
ਹਾਂ ਜਮਾਂ
57,000 ਰੁਪਇਆ ਦੇ ਦਾਂਗੇ ਬਈ ਆਪਾਂ।
57,000 ਦੀ। ਠੀਕ ਹੈ, ਛੱਡੀ ਬੱਚਾ ਵੀਰੇ ਮਾੜਾ ਵੇਖੀਏ, ਇਹਨੂੰ ਕਰਾਈਏ ਆਪਾਂ ਲਾਈ ਬੱਚਾ ਇਹਦੇ ਮੂਹਰੇ। ਲੈ ਮਿੱਤਰੋ,
ਹੁਣ ਆਪਣਾ ਅੱਜ ਹੀ ਆਈ ਵੈੜੇ ਦੁਪਹਿਰੇ ਤੇ ਉਦੋਂ ਖਾਲੀ ਕਰਕੇ ਆਪਾਂ ਆਪ ਲਈਏ।
ਠੀਕ ਆ, ਠੀਕ ਆ ਵੀਰੇ, ਠੀਕ ਆ ਬਾਈ। ਅੱਜ ਹੀ ਆਈ ਆ ਹੈ, ਤਾਂ ਹੀ ਉਪਰਾ ਕਰਦੀ ਥੋੜਾ ਜਿਹਾ ਹਜੇ ਨਾ।
ਹਾਂ, ਸੁਬਾਹ ਆਪਾਂ ਮਤਲਬ ਲਈ ਸੀ, ਖਾਲੀ ਕਰ ਲਈ ਸੀਗੀ। ਹੁਣ ਲੇਵਾ ਤਾਂ ਚੱਕ ਗਈ, ਉਹ ਗੱਡੀ ਤੇ ਆਈ ਆ।
ਨਹੀਂ ਠੀਕ ਆ, ਸੀ ਲਾਉਂਜ ਹਨਾ ਬਾਈ।
ਹਾਂ ਹਾਂ, ਵਧੀਆ ਬਈ।
ਨਹੀਂ ਠੀਕ ਆ ਯਾਰ, ਮਾੜੀ ਵੀ ਕੀ ਹੈ। ਦੁੱਧ ਦੇਈ ਜਾਣਾ 15-16 ਕਿਲੋ ਨੇ, ਟੋਰਾ ਨਾਲ ਸੋਹਣੀ ਸੁਨੱਖੀ ਆ, ਮੂੰਹ ਮੱਥੇ ਲੱਗਦੀ ਆ।
ਆਰਾਮ ਨਾਲ ਦੇ ਦੇਣਾ ਬਾਈ। ਹਾਂ, ਬਾਕੀ ਠੰਡੀ ਸੀ ਦਾ ਥਣ ਲੇਵਾ ਚੰਗਾ ਬਾਈ।
ਸਾਰੀ ਚੰਗੀ ਹੈ ਜਿੰਨੇ ਗੁਣ ਹੈਗੇ ਆ।
ਹਾਂ
ਮਾੜਾ ਨਾਰਮਲ ਲੇਵਾ ਏ, ਜਿਵੇਂ ਆਮ ਗਾਈਆਂ ਜਿੰਨਾ ਦੁੱਧ ਹੱਕ ਸੱਚ ਦਾ ਇਹਦੇ ਥੱਲੇ ਆ ਉਹ ਦੁੱਧ ਆ ਹਨਾ ਬਾਈ, ਉਹ ਤਿਆਰੀ ਆ ਇਹਦੀ।
ਹਾਂਜੀ, ਹਾਂਜੀ ਹਾਂਜੀ
ਮਾਰੀ ਧਾਰਾ ਵੀਰੇ ਦੋ ਦੋ ਦਾ। ਠੀਕ ਹੈ, ਅਸੀਲ ਵੀ ਚੰਗੀ ਆ ਹਨਾ।
ਹਾਂਜੀ, ਛੱਲ ਵੀ ਕਰਤੀ ਆ।
ਹੁਣ ਕਰੀ ਚੱਲ। ਇਹ ਠੀਕ ਆ ਬਾਈ। ਮਾਰਦੇ ਮਾਰਦੇ ਬਸ, ਦੂਜਾ ਨਹੀਂ ਮਾਰਦੇ ਬਸ। ਠੀਕ ਆ, ਮਾਣ ਤਾਣ ਕਿੰਨਾ ਕੁ ਕਰ ਦਿਆਂਗੇ ਵੀਰੇ ਹੋਰ?
ਕੋਈ ਨੀ, ਕਰ ਦਾਂਗੇ ਬਈ ਉਹ ਮੈਂ ਹਾਂ ਕਰ ਦਾਂ।
ਠੀਕ ਆ ਵੀਰੇ। 2 ਨੰਬਰ ਤੇ ਜਰਸੀ ਜਿਹੜੀ ਵੀਰੇ,
ਇਹ ਵੀ ਪਹਿਲਾ ਸੂਆ, ਚਾਰ ਦੰਦ ਦਾ ਵੀਰੇ ਮੂੰਹ ਇਹ।
ਪਹਿਲੇ 4 ਦੰਦ ਹੈ।
ਹਾਂ, ਇਹਨੇ ਵੀਰੇ 10-12 ਦਿਨਾਂ ਸੂਆ ਹੈਗਾ ਬੱਚਾ ਇਹਦੇ ਮਗਰ ਵੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ ਨੂੰ? ਆਹ ਬੱਚਾ ਵੀਰੇ ਕਿੰਨੇ ਦੁੱਧ ਤੇ ਚੱਲਦੀ ਪਈ ਹੁਣ?
ਹਾਂਜੀ, ਇਹ 17-18 ਕਿਲੋ ਤਿਆਰ ਆ ਬਈ ਰੈਡੀ। ਆਪਾਂ 20 ਕਿਲੋ ਚ ਲਈ ਆ ਵੈੜ ਇਹ ਚੋ ਕੇ, ਤੇ ਪਰ ਤੂੰ 17-18 ਮੰਨ ਕੇ ਲੈ ਕੇ ਓਪਰਾ ਕਰੂਗੀ ਵੈੜ ਇੱਕ ਦਿਨ।
ਠੀਕ ਆ, ਠੀਕ ਆ ਵੀਰੇ। 17-18 ਕਿਲੋ ਉੱਪਰ ਐ ਕੰਡੇ ਵਾਲਾ ਹੈ।
ਹਾਂ ਹਾਂਜੀ, ਚੋ ਕੇ ਲੈ ਕੇ ਜਾਵੇ ਅਗਲਾ।
ਠੀਕ ਹੈ, ਚੋਣ ਚਾਣ ਕਿਵੇਂ ਲੱਗਾ ਬਾਈ?
ਹਾਂਜੀ, ਬਹੁਤ ਵਧੀਆ ਫਿਰ ਦੋਨਾਂ ਵੈੜਾਂ ਨੂੰ ਪੋਲੀਆਂ ਦੋਨੇ ਰੂੰ ਵਰਗੀਆਂ ਵੈੜਾਂ।
ਚੋਣ ਚਾਣ ਇਹਨੂੰ ਠੀਕ ਆ ਵੱਡੇ ਵੀ, ਠੀਕ ਹੈ। ਇਹਦੇ ਮਗਰ ਬੱਚਾ ਆ ਗਿਆ ਹੈ।
ਹਾਂਜੀ ਬਾਈ,
ਇਹ ਕਿੰਨੇ ਦੀ ਦੇ ਦੇਂਗੇ ਵੀਰੇ?
ਇਹਦਾ ਮੁੱਲ ਵੀਰੇ 75,000 ਰੁਪਇਆ ਕਰਦੇ ਆ, 72 ਦੀ ਦੇ ਦਾਂਗੇ ਵੈੜ।
ਮੁੱਲ 75-72 ਦੀ ਦੇ ਦੇਂਗੇ, ਮਾਣ ਤਾਣ ਹੋਰ ਕਰ ਦੇਂਗੇ ਆਏਗਾ ਦਾ।
ਹਾਂਜੀ, ਕਰ ਦਾਂਗੇ ਬਈ, ਕੋਈ ਨਹੀਂ ਮੌਕੇ ਤੇ।
ਠੀਕ ਹੈ ਬਾਈ। ਲੈ ਬਾਈ ਛੱਡੀਏ ਬੱਚਾ ਇਹਦੇ ਥੱਲੇ ਵੀ, ਸੀਲ ਵਾਲੀ ਚੋਣ ਚਾਣ ਨੂੰ ਵੀਰੇ।
ਛੱਡ ਛੱਡ। ਹਾਂਜੀ ਹਾਂਜੀ ਬਈ, ਵਧੀਆ ਚੋ ਕੇ ਖਵਾ ਦੇਣੇ।
ਠੀਕ ਹੈ ਵੀਰੇ, ਠੀਕ ਹੈ। ਲਾਈ ਵੀਰੇ, ਲਾ ਦੇ ਛਿਕਲੀਆਂ ਦੇ ਮੂੰਹ ਤੋਂ।
ਜਦੋਂ ਮੈਂ ਛਿਕਲੀ ਪਾਈ ਚੁੰਗ ਜਾਂਦਾ ਸੀ।
ਉਹ ਫਿਰ ਕਈ ਵਾਰ ਪਸ਼ੂ ਮਗਰ ਨੂੰ ਮੂੰਹ ਕਰਕੇ ਖੜ ਜਾ।
ਹਾਂ, ਇਹ ਵੀ ਗੱਲ ਹੋ ਜਾਂਦੀ ਫਿਰ, ਕੋਈ ਪਾਸਾ ਪੂਸਾ ਦੇ ਜਾਂਦਾ ਹਨਾ।
ਅੱਗੇ ਢੁੱਡ ਬਹੁਤ ਭੈੜੀ ਮਾਰਦੇ ਬਾਈ ਇਹ।
ਹਾਂ, ਚੁੰਗੀ ਜਾਂਦਾ ਵੇਖ ਲਾ, ਲਾ ਲਿਆ ਸੂਤ ਅਗਲੇ ਨੇ, ਉਹਨੇ ਬਣਾ ਲਈ ਦਿਹਾੜੀ ਆਪਦੀ ਹੈਂ।
ਗੋਸ਼ਾ ਲਾਏ ਲਾ ਜਾਂਦੇ ਗੋਸ਼ਾ ਜੀ।
ਹਾਂ ਠੀਕ ਆ ਬਾਈ, ਇਹਦੇ ਮਗਰ ਬੱਚੇ ਹੀ ਆ ਦੋਵਾਂ ਮਗਰ ਹੈਂ ਐਤਕੀ ਦਾ ਫਿਰ ਯਾਰ।
ਹਾਂ,
ਠੀਕ ਆ ਯਾਰ, ਚਲੋ ਬੱਚੇ ਵੀ ਵਿਚਾਰੇ ਇਹਨਾਂ ਨੇ ਵੀ ਆਉਣਾ ਬਾਈ ਹਨਾ, ਵੱਛੀਆਂ ਨਹੀਂ ਨਾ ਹਰ ਇੱਕ ਥਾਂ ਆਉਣੀਆਂ ਪੈਦਾ।
ਸਹੀ ਗੱਲ।
ਠੀਕ ਆ ਵੀਰੇ, ਲੇਵਾ ਲੂਵਾ ਬੜਾ ਚੰਗਾ ਵੱਛੀ ਨੂੰ ਹਨਾ, ਜਿਵੇਂ ਪਹਿਲਾਂ ਨਾ ਚਾਰ ਦੰਦ ਆ।
ਕੋਈ ਧਾਰਾ ਮਾਰਦੇ
20 ਕਿਲੋ ਦੁੱਧ ਬਹੁਤ ਆ ਇਹਨੂੰ ਪਹਿਲੇ
ਕਾਹਨੂੰ ਗੱਲਾਂ ਕਰਦਾ ਬਾਈ। ਚੱਲ ਬਸ 17 18 ਮੰਨ ਕੇ ਲੈ ਲੱਗੇ ਨਾ ਬਾਈ, ਫੇਰ ਵੀ ਬਹੁਤ ਆ।
ਨਹੀਂ ਠੀਕ ਆ ਵੀਰੇ ਯਾਰ। ਓਕੇ ਬਾਈ, ਉਹ ਦੇ ਦਿਆਂਗੇ 57 ਦੀ, ਇਹ ਦੇ ਦਿਆਂਗੇ 72,000 ਦੀ ਹਨਾ ਵੀਰੇ।
ਹਾਂਜੀ ਬਾਈ, ਹਾਂਜੀ।
ਦਿੱਦੀ ਭਾਈ ਨੰਬਰ ਆਪਣਾ ਜੀ ਇੱਕ ਵਾਰੀ ਹੋਰ ਬੋਲ ਵੀਰੇ।
6298 ਵੀਰੇ 40255, 6298 40255 ਵੀਰੇ।
63 28 42 55, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ ਮਿੱਤਰੋ।
98 40255 55।
ਪਿੰਡ ਕੋਟਲਾ ਕੋਟ ਕਰੋੜ ਖੁਰਦ।